ਜਿਨ੍ਹਾਂ ਮੇਰੀਆਂ ਭੈਣਾਂ ਦੇ ਫੇਸ ਦੇ ਉੱਪਰ ਬਹੁਤ ਰਿੰਕਲ ਪੈ ਗਏ ਨੇ ਨਾ, ਉਹ ਇਸ ਕਰੀਮ ਨੂੰ ਰੋਜ਼ ਹੀ ਰਾਤ ਨੂੰ ਲਗਾਉਣਗੇ ਨਾ, ਜੋ ਮੈਂ ਅੱਜ ਬਣਾ ਰਹੀ ਹਾਂ, ਤਾਂ ਰਿੰਕਲ ਬਿਲਕੁਲ ਰਿਮੂਵ ਹੋ ਜਾਣੇ, ਸਕਿਨ ਵੀ ਬਹੁਤ ਹੀ ਟਾਈਟ ਹੋ ਜਾਣੀ ਤੁਹਾਡੀ, ਔਰ ਨਿਖਾਰ ਵੀ ਦਿਨੋਂ ਦਿਨ ਹੀ ਬਹੁਤ ਜ਼ਿਆਦਾ ਆਵੇਗਾ ਤੁਹਾਡੇ ਫੇਸ ਦੇ ਉੱਪਰ। ਮੈਂ ਤੁਹਾਨੂੰ ਦੱਸਦੀ ਅਸੀਂ ਕਰੀਮ ਕਿਸ ਚੀਜ਼ ਦੀ ਬਣਾਉਣ ਲੱਗੇ ਹਾਂ। ਆਹ ਦੇਖੋ ਜੀ, ਹਾਂਜੀ, ਆਹ ਦੇਖੋ, ਇਹ ਰਾਈਸ ਹੈ। ਇਹਨਾਂ ਨੂੰ ਮੈਂ ਕੀ ਕੀਤਾ ਸੀ ਕਿ ਰਾਤ ਨੂੰ ਬਦਾਮ ਤੇ ਰਾਈਸ ਦੋਨੋਂ ਹੀ, ਰਾਈਸ ਨੂੰ ਚੰਗੀ ਤਰ੍ਹਾਂ ਪਹਿਲਾਂ ਤੁਸੀਂ ਵਾਸ਼ ਕਰਨਾ ਹੈ ਚੰਗੀ ਤਰ੍ਹਾਂ। ਤੁਹਾਨੂੰ ਪਤਾ ਡਸਟ ਵਗੈਰਾ, ਮਿੱਟੀ ਵਗੈਰਾ ਹੁੰਦੀ ਹੈ। ਜੇ ਤੁਸੀਂ ਬਾਹਰੋਂ ਵੀ ਲੈ ਕੇ ਆਂਦੇ ਜੇ ਤਾਂ ਵੀ ਵਾਸ਼ ਕਰੋ, ਜੇ ਤੁਹਾਡੇ ਘਰ ਵਾਲੇ ਚਾਵਲ ਨੇ ਉਹਨਾਂ ਨੂੰ ਵੀ ਤੁਸੀਂ ਚੰਗੀ ਤਰ੍ਹਾਂ ਵਾਸ਼ ਕਰਨਾ, ਕਿਉਂਕਿ ਪਾਊਡਰ ਵਗੈਰਾ ਅਸੀਂ ਲਗਾਉਂਦੇ ਆ ਨਾ ਵੀ ਆਪਾਂ ਹੈ ਨਾ ਸਟੋਰ ਕਰਨ ਵਾਸਤੇ। ਇਸ ਕਰਕੇ ਤੁਸੀਂ ਚੰਗੀ ਤਰ੍ਹਾਂ ਪਹਿਲਾਂ ਦੋਨਾਂ ਚੀਜ਼ਾਂ ਨੂੰ ਵਾਸ਼ ਕਰ ਲੈਣਾ। ਚਾਵਲ ਨੂੰ ਬਹੁਤ ਚੰਗੀ ਤਰ੍ਹਾਂ ਹੀ ਵਾਸ਼ ਕਰਨਾ ਤੁਸੀਂ, ਕਲੀਨ ਕਰ ਲਓ ਡਸਟ ਵਗੈਰਾ ਚਾਰ ਪੰਜ ਵਾਰ ਨਾ ਖੁੱਲ੍ਹੇ ਕਿਸੇ ਬਰਤਨ ਦੇ ਵਿੱਚ ਪਾ ਕੇ ਤੁਸੀਂ ਉਹਦੇ ਵਿੱਚ ਇਹਨੂੰ ਵਾਸ਼ ਕਰਨਾ ਚਾਵਲ ਨੂੰ। ਥੋੜ੍ਹੇ ਜਿਹੇ ਚਾਵਲ ਲੈ ਲੈਣੇ ਤੁਸੀਂ, 3-4 ਚਮਚੀ ਚਾਵਲ ਆ ਦੇਖ ਲਓ, ਤੇ ਬਦਾਮ 7-8 ਬਦਾਮ ਨੇ ਇਹਦੇ ਵਿੱਚ। ਮੈਂ ਰਾਤ ਨੂੰ ਇਹਨਾਂ ਨੂੰ ਨਾ ਭਿਉਂ ਕੇ ਰੱਖ ਦਿੱਤਾ ਸੀ, ਚੰਗੀ ਤਰ੍ਹਾਂ ਵਾਸ਼ ਕਰਕੇ ਰਾਤ ਨੂੰ ਭਿਉਂ ਦਿੱਤਾ ਸੀ। ਹੁਣ ਅਸੀਂ ਇਹਨਾਂ ਦੀ ਕਰੀਮ ਬਣਾਵਾਂਗੇ। ਮੈਂ ਤੁਹਾਨੂੰ ਦੱਸਦੀ ਕਿ ਅਸੀਂ ਇਹਦੀ ਕਰੀਮ ਕਿਵੇਂ ਤਿਆਰ ਕਰਾਂਗੇ। ਆ ਜਾਓ ਹੁਣ ਮੇਰੇ ਨਾਲ, ਅਸੀਂ ਇਹਦੀ ਕਰੀਮ ਤਿਆਰ ਕਰੀਏ। ਹਾਂਜੀ, ਤੁਸੀਂ ਕੋਈ ਬਰਤਨ ਲੈ ਲਓ, ਇਹਦੇ ਵਿੱਚ ਜਿਹੜੇ ਤੁਸੀਂ ਰਾਈਸ ਰਾਤ ਨੂੰ ਭਿਉਂ ਕੇ ਰੱਖੇ ਸੀ ਨਾ, ਉਹ ਪਾ ਦਿਓ। ਪਾਣੀ ਵੀ ਨਾਲ ਹੀ ਪਾਉਣਾ ਆ, ਕਿਉਂਕਿ ਅਸੀਂ ਪਹਿਲਾਂ ਇਹਨਾਂ ਨੂੰ ਵਾਸ਼ ਕੀਤਾ ਚੰਗੀ ਤਰ੍ਹਾਂ, ਇਹਦਾ ਪਾਣੀ ਵੀ ਨਾਲ ਹੀ ਪਾਉਣਾ ਤੁਸੀਂ। ਤੇ ਬਦਾਮ ਜਿਹੜੇ ਉਹਨਾਂ ਨੂੰ ਕੱਢ ਕੇ ਰੱਖ ਲਓ, ਉਹਨਾਂ ਨੂੰ ਇਹਦੇ ਵਿੱਚ ਨਹੀਂ ਪਾਉਣਾ। ਉਹਨਾਂ ਨੂੰ ਬਾਅਦ ਵਿੱਚ ਮੈਂ ਦੱਸਾਂਗੀ ਅਸੀਂ ਕਿਵੇਂ ਉਹਨਾਂ ਨੂੰ ਐਡ ਕਰਨਾ ਇਹਦੇ ਵਿੱਚ। ਇਹਦੇ ਵਿੱਚ ਹੁਣ ਤੁਸੀਂ ਜ਼ਿਆਦਾ ਪਾਣੀ ਪਾਉਣਾ ਆ ਤਾਂ ਕਿ ਚੰਗੀ ਤਰ੍ਹਾਂ ਗਲ ਜਾਣ। ਇੱਦਾਂ ਤੁਸੀਂ ਪਾਣੀ ਪਾ ਦਿਓ ਇਹਦੇ ਵਿੱਚ, ਇਹਨੂੰ ਚੰਗੀ ਤਰ੍ਹਾਂ ਬਣਨ ਦਿਓ। ਹੁਣ ਕੋਲ ਖਲੋ ਕੇ ਬਣਾਉਣੀ ਤਾਂ ਕਿ ਹੇਠਾਂ ਨਾ ਲੱਗ ਜਾਣ। ਸਿਮ ਤੇ ਰੱਖਣਾ ਤੁਸੀਂ, ਜ਼ਿਆਦਾ ਨਹੀਂ ਕਰਨਾ, ਹਾਈ ਤੇ ਨਹੀਂ ਬਣਾਉਣਾ, ਸਿਮ ਤੇ ਬਣਾਉਣਾ ਹੈ ਤੁਸੀਂ ਇਹਨੂੰ, ਕਰੀਮ ਨੂੰ। ਇਹ ਕਰੀਮ ਬਣਾ ਕੇ ਤੁਸੀਂ 15 ਦਿਨ ਸਟੋਰ ਵੀ ਕਰ ਸਕਦੇ ਜੇ। ਜ਼ਿਆਦਾ ਟਾਈਮ ਸਟੋਰ ਕਰਨ ਦੀ ਜ਼ਰੂਰਤ ਨਹੀਂ, ਕਿਉਂਕਿ ਹਰ ਇੱਕ ਚੀਜ਼ ਸਾਡੇ ਘਰ ਵਿੱਚ ਹੈ, ਅਸੀਂ ਫਿਰ ਬਣਾ ਸਕਦੇ ਹਾਂ। ਇਹਦੇ ਨਾਲ ਤੁਹਾਡੇ ਫੇਸ ਦੇ ਉੱਪਰੋਂ ਰਿੰਕਲ ਵਗੈਰਾ ਤਾਂ ਬਿਲਕੁਲ ਰਿਮੂਵ ਹੋ ਜਾਣੇ, ਸਕਿਨ ਬਹੁਤ ਟਾਈਟ ਹੋ ਜਾਣੀ। ਚਾਵਲ ਤਾਂ ਤੁਹਾਨੂੰ ਪਤਾ ਹੀ ਹੈ ਜੀ, ਬੈਸਟ ਹੈ ਸਾਡੀ ਸਕਿਨ ਦੇ ਵਾਸਤੇ, ਸਕਿਨ ਨੂੰ ਬਹੁਤ ਹੀ ਟਾਈਟ ਕਰਦਾ ਹੈ ਚਾਵਲ ਔਰ ਕਸਾਵ ਬਣਾਈ ਰੱਖਦਾ ਸਾਡੇ ਫੇਸ ਦੇ ਉੱਪਰ, ਸਕਿਨ ਨੂੰ ਵਾਈਟ ਔਰ ਬਰਾਈਟ ਵੀ ਬਣਾ ਕੇ ਰੱਖੇਗਾ ਤੁਹਾਡੇ ਫੇਸ ਨੂੰ। ਹੁਣ ਅਸੀਂ ਇਹਨੂੰ ਪਕਾਉਂਦੇ ਹਾਂ, ਫਿਰ ਮੈਂ ਤੁਹਾਨੂੰ ਦਿਖਾਉਂਦੀ ਹਾਂ ਕਿ ਤੁਸੀਂ ਕਿਵੇਂ ਦੇ ਬਣਾਉਣੇ ਆ ਇਹ। ਹਾਂਜੀ, ਆਹ ਦੇਖੋ ਜੀ, ਚਾਵਲ ਸਾਡੇ ਬਣ ਗਏ ਨੇ, ਬਿਲਕੁਲ ਗਲ ਗਏ ਨੇ। ਜ਼ਿਆਦਾ ਇਹਨਾਂ ਨੂੰ ਗਲਾਉਣਾ, ਇਹਨਾਂ ਨੂੰ ਮਤਲਬ ਖੜ੍ਹੇ ਖੜ੍ਹੇ ਨਹੀਂ ਰੱਖਣਾ ਆਪਾਂ, ਆਪਾਂ ਇਹਦੀ ਕਰੀਮ ਤਿਆਰ ਕਰਾਂਗੇ, ਇਸ ਕਰਕੇ ਇਹਨੂੰ ਜ਼ਿਆਦਾ ਤੁਸੀਂ ਮਤਲਬ ਗਲਾਉਣਾ ਆ। ਦੇਖ ਲਓ ਤੁਸੀਂ, ਐਵੇਂ ਕਰਕੇ ਦੇਖ ਲੈਣਾ ਚੰਗੀ ਤਰ੍ਹਾਂ। ਦੇਖੋ, ਇਹ ਹੁਣ ਬਣ ਗਏ ਨੇ। ਹੁਣ ਮੈਂ ਇਹਨੂੰ ਬੰਦ ਕਰਦੀ ਹਾਂ ਜੀ।
ਹਾਂਜੀ, ਹੁਣ ਮੈਂ ਇਹਨਾਂ ਨੂੰ ਥੋੜ੍ਹਾ ਠੰਡਾ ਕਰ ਲਿਆ ਹੈ। ਥੋੜ੍ਹਾ ਠੰਡਾ ਕਰਨਾ, ਜ਼ਿਆਦਾ ਵੀ ਠੰਡਾ ਨਹੀਂ ਕਰ ਲੈਣਾ ਤੇ ਗਰਮ ਨਾ ਹੋਣੇ। ਇਹਨੂੰ ਹੁਣ ਮੈਂ ਕਿਸੇ ਜਾਰ ਵਿੱਚ, ਮਿਕਸੀ ਜਾਰ ਵਿੱਚ ਪਾ ਕੇ ਇਹਨੂੰ ਚੰਗੀ ਤਰ੍ਹਾਂ ਇਹਦਾ ਮੈਂ ਜਿਵੇਂ ਮਤਲਬ ਪੇਸਟ ਵਗੈਰਾ ਅਸੀਂ ਬਣਾ ਲੈਣਾ ਆ। ਇਹਦੇ ਵਿੱਚ ਪਾ ਕੇ ਮੈਂ ਪੇਸਟ ਬਣਾ ਰਹੀ ਹਾਂ। ਹਾਂਜੀ, ਮੈਨੂੰ ਜਿੰਨੇ ਕੁ ਚਾਹੀਦੇ ਮੈਂ ਓਨੇ ਕੁ ਹੀ ਬਣਾਵਾਂਗੀ, ਕਿਉਂਕਿ ਮੈਂ ਜ਼ਿਆਦਾ ਕਰੀਮ ਨਹੀਂ ਬਣਾਵਾਂਗੀ, ਕਿਉਂਕਿ ਮੈਂ ਜ਼ਿਆਦਾ ਦੇਰ ਤੱਕ ਕੋਈ ਵੀ ਚੀਜ਼ ਨਹੀਂ ਰੱਖਦੀ। ਮੈਂ ਬਾਰ-ਬਾਰ ਆਪਣੇ ਮਤਲਬ ਜੋ ਵੀ ਚੀਜ਼ ਹੁੰਦੀ ਨਾ, ਮੈਂ ਬਣਾ ਲੈਂਦੀ ਹਾਂ ਘਰ ਵਿੱਚ। ਹਰ ਇੱਕ ਚੀਜ਼ ਤਾਂ ਸਾਡੇ ਘਰ ਵਿੱਚ ਹੈ। ਅਸੀਂ ਜ਼ਿਆਦਾ ਨਹੀਂ ਬਣਾ ਕੇ ਰੱਖਣੀ ਗੀ, ਅਸੀਂ 2-3 ਮਹੀਨਿਆਂ ਵਾਸਤੇ, ਸਿਰਫ ਮੈਂ 15 ਦਿਨ ਵਾਸਤੇ ਹੀ ਬਣਾ ਕੇ ਰੱਖ ਲਈ ਆ। ਇਹਦੇ ਵਿੱਚ ਹੁਣ ਮੈਂ ਐਡ ਕਰਾਂਗੀ ਜੀ ਰੋ ਮਿਲਕ, ਕੱਚਾ ਦੁੱਧ। ਸਵੇਰੇ ਲੈ ਕੇ ਆਏ ਸੀ, ਮੈਂ ਥੋੜ੍ਹਾ ਦੁੱਧ ਡੇਲੀ ਰੱਖ ਲੈਂਦੀ ਹਾਂ ਥੋੜ੍ਹਾ ਜਿਹਾ ਆਪਣੇ ਫੇਸ ਦੇ ਉੱਪਰ, ਫੇਸ 'ਤੇ ਮਸਾਜ ਕਰਦੀ ਹਾਂ ਟਰਮਰਿਕ ਪਾ ਕੇ, ਜਾਂ ਕੋਈ ਪੈਕ ਤਿਆਰ ਕਰਨਾ ਹੋਵੇ, ਇਸ ਕਰਕੇ ਮੈਂ ਆਪਣਾ ਰੋ ਮਿਲਕ ਥੋੜ੍ਹਾ ਰੱਖ ਲੈਂਦੀ, ਤੁਸੀਂ ਵੀ ਥੋੜ੍ਹਾ ਰੱਖ ਲਿਆ ਕਰੋ। ਤੇ ਹੁਣ ਮੈਂ ਇਹਨੂੰ ਥੋੜ੍ਹਾ ਕਰਕੇ ਫਿਰ ਤੁਹਾਨੂੰ ਦਿਖਾਨੀ ਆ ਜੀ। ਹਾਂਜੀ, ਸੌਰੀ ਜੀ, ਮੈਂ ਤਾਂ ਭੁੱਲ ਹੀ ਗਈ, ਅਸੀਂ ਤਾਂ ਬਦਾਮਾਂ ਨੂੰ ਭੁੱਲ ਹੀ ਗਏ। ਜੋ ਅਸੀਂ ਕੱਢ ਕੇ ਰੱਖੇ ਸੀ ਨਾ ਬਦਾਮ ਚਾਵਲ ਵਿੱਚੋਂ, ਰਾਤ ਨੂੰ ਮੈਂ ਭਿਉਂ ਕੇ ਰੱਖੇ ਸੀ, ਹੁਣ ਮੈਂ ਉਹ ਵੀ ਇਹਦੇ ਵਿੱਚ ਐਡ ਕਰਾਂਗੀ ਜੀ। ਹੁਣ ਅਸੀਂ ਐਡ ਕਰਕੇ ਇਹਨੂੰ ਚੰਗੀ ਤਰ੍ਹਾਂ ਇਹਦਾ ਪੇਸਟ ਤਿਆਰ ਕਰਾਂਗੇ। ਮੈਂ ਪੇਸਟ ਤਿਆਰ ਕਰਕੇ ਫਿਰ ਤੁਹਾਡੇ ਨੂੰ ਮਿਲਦੀ ਹਾਂ ਜੀ ਤੁਹਾਨੂੰ। ਹਾਂਜੀ, ਆ ਦੇਖੋ ਜੀ, ਐਵੇਂ ਦਾ ਤੁਸੀਂ ਕਰ ਲੈਣਾ ਇਹਨੂੰ, ਐਵੇਂ ਦਾ ਵੀ ਦੇਖੋ ਕਿੰਨਾ ਵਧੀਆ ਬਣ ਗਿਆ। ਕੱਚਾ ਦੁੱਧ ਪਾਉਣਾ ਹੈ, ਜੋ ਬਦਾਮ ਤੁਸੀਂ ਰਾਤ ਭਿਓ ਉਹ ਵੀ ਵਿੱਚ ਹੀ ਪਾ ਦੇਣੇ। ਫਿਰ ਅਸੀਂ ਇੱਕ ਬੋਲ ਲਵਾਂਗੇ, ਮੈਂ ਥੋੜ੍ਹਾ ਵੱਡਾ ਬੋਲ ਲਵਾਂਗੀ ਕਿਉਂਕਿ ਇਹਦੇ ਵਿੱਚ ਥੋੜ੍ਹੀਆਂ ਹੋਰ ਵੀ ਚੀਜ਼ਾਂ ਅਸੀਂ ਐਡ ਕਰਾਂਗੇ ਕਰੀਮ ਦੇ ਵਿੱਚ। ਫਿਰ ਮੈਂ ਆਹ ਕੱਪੜਾ ਲਿਆ ਹੈ, ਦੇਖ ਲਓ ਤੁਸੀਂ, ਮੈਂ ਕੱਪੜੇ ਨਾਲ ਵਧੀਆ ਹੀ ਤਰ੍ਹਾਂ ਕਰਾਂਗੀ, ਕਿਉਂਕਿ ਛਾਨਣੀ ਨਾਲ ਨਾ, ਉਹਨਾਂ ਛੰਨੀ ਨਾਲ ਚੰਗੀ ਤਰ੍ਹਾਂ ਨਹੀਂ ਹੁੰਦਾ। ਫਿਰ ਇਹਦੇ ਵਿੱਚ ਪਾ ਲਓ ਤੁਸੀਂ ਸਾਰਾ ਜੋ ਵੀ ਤੁਸੀਂ ਪੇਸਟ ਬਣਾਇਆ ਨਾ, ਉਹ ਇਹਦੇ ਵਿੱਚ ਐਡ ਕਰ ਦਿਓ। ਇਹ ਕਰੀਮ ਬਹੁਤ ਵਧੀਆ ਬਣ ਜਾਣੀ ਹੈ ਜੀ, ਕੋਈ ਦਰਦਰੀ ਨਹੀਂ ਹੋਣੀ, ਕਿਉਂਕਿ ਇਹ ਕਰੀਮ ਜਿਵੇਂ ਤੁਸੀਂ ਆਮ ਕਰੀਮਾਂ ਲਗਾਉਂਦੇ ਜੇ ਨਾ, ਉਹਦੇ ਵਰਗੀ ਹੋਣੀ ਹੈ। ਤੁਸੀਂ ਕੱਪੜੇ ਦੇ ਨਾਲ ਹੀ ਕਰਨਾ, ਬਹੁਤ ਵਧੀਆ ਤਿਆਰ ਹੋ ਜਾਣੀ ਕਰੀਮ। ਇਹਨੂੰ ਚੰਗੀ ਤਰ੍ਹਾਂ ਤੁਸੀਂ ਹੁਣ ਦੋਨਾਂ ਸਾਈਡਾਂ ਤੋਂ ਫੜ ਕੇ ਨਾ ਐਵੇਂ ਇਸ ਨੂੰ, ਆਹ ਦੇਖੋ, ਚੰਗੀ ਤਰ੍ਹਾਂ ਕਰਨਾ ਹੈ ਇਹਨੂੰ। ਆਪਣੇ ਹੈਂਡ ਵੀ ਚੰਗੀ ਤਰ੍ਹਾਂ ਵਾਸ਼ ਕਰਨੇ ਨੇ, ਠੀਕ ਹੈ? ਆਪਣੇ ਹੈਂਡ ਬਿਲਕੁਲ ਵਾਸ਼ ਹੋਣੇ ਚਾਹੀਦੇ ਤੁਹਾਡੇ। ਕਰੀਮ ਬਣਾਉਂਦੇ ਆ ਨਾ, ਹੈਂਡ ਨੂੰ ਵਾਸ਼ ਕਰਨਾ, ਫਿਰ ਹੀ ਕਰੀਮ ਬਣਾਉਣੀ ਆ। ਤੇ ਬਾਕੀ ਜਿਵੇਂ ਤੁਸੀਂ ਉਹਦੇ ਵਿੱਚ ਚਾਵਲ ਵਗੈਰਾ ਕੀਤੇ ਹੋਏ ਨਾ, ਉਹ ਨਾ ਕਿ ਉਹਦੇ ਵਿੱਚ ਤੁਸੀਂ ਮਸਾਲਾ ਵਗੈਰਾ ਕੀਤਾ ਹੋਵੇ ਤਾਂ ਉਹਨੂੰ ਵੀ ਪਹਿਲਾਂ ਕਲੀਨ ਕਰ ਲਿਓ ਚੰਗੀ ਤਰ੍ਹਾਂ। ਗਰਮ ਪਾਣੀ ਪਾ ਕੇ, ਥੋੜ੍ਹਾ ਨਿੰਬੂ ਪਾ ਕੇ ਉਹਨੂੰ ਕਲੀਨ ਕਰ ਲੈਣਾ ਆ। ਫਿਰ ਹੀ ਤੁਸੀਂ ਚਾਵਲ ਨੂੰ ਵੀ ਆਪਣਾ ਮਤਲਬ ਜੋ ਵੀ ਬਣਾਉਣਾ ਪੇਸਟ ਉਹਦੇ ਵਿੱਚ ਚੰਗੀ ਤਰ੍ਹਾਂ ਬਣਾਉਣਾ। ਐਵੇਂ ਤੁਸੀਂ ਆ ਦੇਖੋ, ਦੇਖੋ ਜੀ, ਸਾਡੀ ਕਰੀਮ ਬਣ ਗਈ ਆ। ਥੋੜ੍ਹਾ ਮੈਂ ਹੈਂਡ ਸਾਫ਼ ਕਰ ਲਾਂ ਆਪਣੇ। ਹਾਂਜੀ, ਹੁਣ ਅਸੀਂ ਇਹਦੇ ਵਿੱਚ ਥੋੜ੍ਹੀ ਜਿਹੀ ਇੰਨੀ ਕੁ ਜਿੰਨੀ ਐਲੋਵੇਰਾ ਜੈਲ ਕਰਾਂਗੇ ਐਡ। ਐਲੋਵੇਰਾ ਜੈਲ ਪਾ ਕੇ ਫਿਰ ਅਸੀਂ ਪਾਵਾਂਗੇ ਜੀ ਕੋਕੋਨਟ ਆਇਲ। ਮੈਂ 2 ਚਮਚੇ ਕੋਕੋਨਟ ਆਇਲ ਦੇ ਪਾ ਦਿੱਤੇ ਆ। ਤੁਸੀਂ ਚਾਹੋ, ਤੁਹਾਡੀ ਡਰਾਈ ਸਕਿਨ ਆ। ਹੁਣ ਅਸੀਂ ਵਿਟਾਮਿਨ ਈ ਦਾ ਇਹ 20-30 ਰੁਪਏ ਦਾ ਆ ਜਾਂਦਾ ਜੀ, ਬਹੁਤ ਹੀ ਵਧੀਆ ਆ। ਇਹ ਖਾਣੇ ਦੇ ਨਾਲ ਨਾਲ ਸਾਡੀ ਸਕਿਨ ਵਾਸਤੇ ਵੀ ਬਹੁਤ ਵਧੀਆ ਹੈ। ਇਹ ਤੁਸੀਂ ਦੋ ਪਾ ਲੈਣੇ ਵਿੱਚ। ਦੋ ਕੈਪਸੂਲ ਪਾ ਲਓ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰੋ ਹੁਣ ਤੁਸੀਂ। ਐਵੇਂ ਦਾ ਨਾ ਖੁੱਲ੍ਹਾ ਤੁਸੀਂ ਬਰਤਨ ਲੈ ਲੈਣਾ ਵਾ, ਕਿਉਂਕਿ ਚੰਗੀ ਤਰ੍ਹਾਂ ਮਿਕਸ ਕਰਨੀਆਂ ਇਹ ਸਾਰੀਆਂ ਚੀਜ਼ਾਂ ਕਿ ਸਾਡੀ ਕਰੀਮ ਤਿਆਰ ਹੋ ਸਕੇ। ਕੋਈ ਛੋਟਾ ਬਰਤਨ ਨਹੀਂ ਲੈਣਾ, ਕਰੀਮ ਤਿਆਰ ਕਰਨ ਵਾਸਤੇ ਖੁੱਲ੍ਹਾ ਬਰਤਨ ਲੈਣਾ। ਚੰਗੀ ਤਰ੍ਹਾਂ ਨਾ ਤੁਸੀਂ ਕੱਪੜੇ ਨਾਲ ਕਰਨਾ, ਕੱਪੜੇ ਨਾਲ ਤਾਂ ਬਹੁਤ ਵਧੀਆ। ਦੇਖੋ ਕਿੰਨਾ ਵਧੀਆ ਆ। ਦੇਖੋ ਜੀ, ਕਿਵੇਂ ਦੀ ਸਾਡੀ ਕਰੀਮ ਤਿਆਰ ਹੋ ਗਈ ਆ। ਇਹ ਤੁਸੀਂ ਆਪਣੇ ਫੇਸ ਤੇ ਲਗਾਓਗੇ, ਡੇਲੀ ਰਾਤ ਨੂੰ ਲਗਾਉਣਾ। ਫੇਸ ਨੂੰ ਵਾਸ਼ ਕਰ ਲੈਣਾ ਪਹਿਲਾਂ, ਫਿਰ ਡੇਲੀ ਰਾਤ ਨੂੰ ਤੁਸੀਂ ਇਸ ਕਰੀਮ ਨੂੰ ਲਗਾਉਣਾ ਜੀ, ਤੇ ਰਿਜ਼ਲਟ ਬਹੁਤ ਵਧੀਆ ਆਏਗਾ। ਸਕਿਨ ਵੀ ਫੇਅਰ ਹੋ ਜਾਣੀ, ਜਿਵੇਂ ਤੁਹਾਡੇ ਫੇਸ ਦੇ ਉੱਪਰ ਰਿੰਕਲ ਪੈ ਰਹੇ ਨਾ, ਬਿਲਕੁਲ ਹੀ ਠੀਕ ਹੋ ਜਾਣੀ। ਇਹਨੂੰ ਚੰਗੀ ਤਰ੍ਹਾਂ ਐਡ ਕਰਨਾ ਹੈ ਜੀ। ਚਾਵਲ ਦੇ ਵਿੱਚ ਤੇ ਤੁਹਾਨੂੰ ਪਤਾ ਹੈ ਜੀ, ਵਿਟਾਮਿਨ ਏ, ਸੀ ਹੁੰਦਾ, ਕਾਰਬੋਹਾਈਡਰੇਟ ਦੀ ਮਾਤਰਾ ਬਹੁਤ ਜ਼ਿਆਦਾ ਹੁੰਦੀ ਆ, ਆਇਰਨ, ਫਾਈਬਰ ਹੁੰਦਾ ਹੈ ਜੀ, ਜੋ ਦਾਗ ਧੱਬੇ ਨੂੰ ਰਿਮੂਵ ਕਰੇਗਾ ਤੁਹਾਡੇ ਫੇਸ ਦੇ ਉੱਪਰੋਂ। ਆਹ ਦੇਖੋ ਜੀ, ਆਹ ਦੇਖੋ ਕਿੰਨੀ ਵਧੀਆ ਕਰੀਮ ਬਣ ਗਈ ਸਾਡੀ, ਬਹੁਤ ਵਧੀਆ ਆ। ਇਹ ਤੁਸੀਂ ਆਪਣੇ ਫੇਸ ਦੇ ਉੱਪਰ ਰਾਤ ਨੂੰ ਅਪਲਾਈ ਕਰਨੀ ਆ ਜੀ। ਆਹ ਦੇਖੋ ਕਿੰਨੀ ਵਧੀਆ ਸਾਡੀ ਕਰੀਮ ਬਣ ਕੇ ਤਿਆਰ ਹੋ ਗਈ ਆ ਰਾਈਸ ਤੇ ਬਦਾਮ ਤੋਂ। ਬਾਕੀ ਤੁਸੀਂ ਚੀਜ਼ਾਂ ਇਹ ਐਡ ਕਰ ਲੈਣੀਆਂ। ਵੀਡੀਓ ਦੇਖ ਕੇ ਸਾਰੀ, ਸਕਿਪ ਨਾ ਕਰਿਆ ਕਰੋ, ਪੂਰੀ ਵੀਡੀਓ ਦੇਖਿਆ ਕਰੋ ਕਿ ਰਿਜ਼ਲਟ ਵਧੀਆ ਮਿਲੇ ਤੁਹਾਨੂੰ, ਕਿ ਕਰੀਮ ਅਸੀਂ ਕਿਵੇਂ ਮਤਲਬ ਕਰਨੀ। ਜੇ ਤੁਹਾਨੂੰ ਲੱਗ ਰਹੀ ਨਾ ਇਹ ਥੋੜ੍ਹੀ ਮਤਲਬ ਥਿੱਕ ਹੈ ਜਾਂ ਹਨਾ, ਤੇ ਤੁਸੀਂ ਇਹਦੇ ਵਿੱਚ ਕੱਚਾ ਦੁੱਧ ਥੋੜ੍ਹਾ ਮਿਲਾ ਸਕਦੇ ਜੀ, 1-2 ਚਮਚਾ, ਪਰ ਮੈਨੂੰ ਠੀਕ ਹੈ ਜੀ। ਆ ਦੇਖੋ, 15 ਦਿਨ ਵਾਸਤੇ ਬਣ ਗਈ ਹੈ। ਮੈਂ 15 ਦਿਨਾਂ ਬਾਅਦ ਫਿਰ ਇਸ ਨੂੰ ਦੁਬਾਰਾ ਤਿਆਰ ਕਰਾਂਗੀ। ਜ਼ਿਆਦਾ ਟਾਈਮ ਬਣਾ ਕੇ ਨਾ ਰੱਖਿਆ ਕਰੋ ਤੁਸੀਂ, ਘਰ ਦੀਆਂ ਚੀਜ਼ਾਂ ਨੇ, ਕੋਈ ਬਾਹਰੋਂ ਚੀਜ਼ ਨਹੀਂ ਲਿਆਣੀ ਤੁਸੀਂ, ਘਰ ਦੀਆਂ ਹੀ ਸਾਰੀਆਂ ਚੀਜ਼ਾਂ ਨੇ ਤੇ ਜ਼ਿਆਦਾ ਟਾਈਮ ਬਣਾਉਣ ਦੀ ਕੋਈ ਜ਼ਰੂਰਤ ਨਹੀਂ ਆ। ਇਸ ਨੂੰ ਤੁਸੀਂ 15 ਦਿਨ ਵਾਸਤੇ ਹੀ ਰੱਖਣਾ ਤੇ ਡਰਾਈ ਸਕਿਨ, ਆਇਲੀ ਸਕਿਨ ਦੋਨੋਂ ਹੀ ਲਗਾ ਸਕਦੇ ਨੇ। ਰਿੰਕਲ ਬਿਲਕੁਲ ਰਿਮੂਵ ਹੋ ਜਾਣੇ ਮੇਰੀਆਂ ਭੈਣਾਂ ਦੇ, ਜਿਨ੍ਹਾਂ ਦੀ ਸਕਿਨ ਬਹੁਤ ਲੂਜ਼ ਹੈ ਨਾ। ਪਲੀਜ਼ ਤੁਸੀਂ ਇਹ ਕਰੀਮ ਬਣਾ ਕੇ ਨਾ ਰੱਖੋ, ਕਰੀਮ ਲਗਾਓ, ਡੇਲੀ ਰਾਤ ਨੂੰ ਲਗਾਓ। ਫੇਸ ਨੂੰ ਵਾਸ਼ ਕਰਕੇ ਫਿਰ ਤੁਸੀਂ ਇਹ ਕਰੀਮ ਲਗਾਓ ਤੇ ਫਿਰ ਸੌਂ ਜਾਓ। ਮਾਰਨਿੰਗ ਦੇਖੋਗੇ ਤੇ ਬਹੁਤ ਸੋਹਣੀ ਸਕਿਨ ਤੁਹਾਡੀ ਸੌਫਟ ਮੁਲਾਇਮ ਹੋਏਗੀ। ਦਿਨੋਂ ਦਿਨ ਰਿੰਕਲ ਰਿਮੂਵ ਹੋਣਗੇ, ਇੱਕ ਵਾਰ ਲਗਾਉਣ ਦੇ ਨਾਲ ਨਹੀਂ ਰਿਮੂਵ ਹੋਣਗੇ, ਦਿਨੋਂ ਦਿਨ ਹੀ ਹੋਣਗੇ।
ਡੇਲੀ ਰਾਤ ਨੂੰ ਲਗਾਓਗੇ ਤਾਂ ਰਿੰਕਲ ਬਿਲਕੁਲ ਰਿਮੂਵ ਹੋ ਜਾਣੇ ਆ। ਇਵੇਂ ਤੁਸੀਂ ਕਰਨਾ ਤੇ ਤੁਸੀਂ ਇਹ ਮਤਲਬ ਚਾਵਲ ਨੂੰ ਚੰਗੀ ਤਰ੍ਹਾਂ ਪਹਿਲਾਂ ਵਾਸ਼ ਕਰਨਾ। ਇਹ ਦੋ ਤਿੰਨ ਗੱਲਾਂ ਮੈਂ ਤੁਹਾਨੂੰ ਦੱਸ ਰਹੀ ਨਾ, ਜਿਵੇਂ ਚਾਵਲ ਨੂੰ ਚੰਗੀ ਤਰ੍ਹਾਂ ਵਾਸ਼ ਕਰਨਾ, ਫਿਰ ਤੁਸੀਂ ਜਿਹੜੇ ਮਿਕਸੀ ਜਾਰ ਦੇ ਉਹਦੇ ਵਿੱਚ ਪਾ ਕੇ ਤੁਸੀਂ ਗ੍ਰਾਈਂਡ ਕਰਨਾ ਆ, ਉਹ 'ਚ ਮਿਰਚ ਮਸਾਲਾ ਨਾ ਲੱਗਾ ਹੋਏ। ਉਸ ਨੂੰ ਵੀ ਤੁਸੀਂ ਚੰਗੀ ਤਰ੍ਹਾਂ ਵਾਸ਼ ਕਰਕੇ ਨਿੰਬੂ ਪਾ ਲਓ ਵਿੱਚ, ਗਰਮ ਪਾਣੀ ਪਾ ਲਓ ਨਾ, ਉਹਨੂੰ ਚੰਗੀ ਤਰ੍ਹਾਂ ਵਾਸ਼ ਕਰ ਲਓ। ਫਿਰ ਉਹਦੇ ਵਿੱਚ ਤੁਸੀਂ ਐਡ ਕਰਨੇ ਚੌਲ ਤੇ ਬਦਾਮ ਤੇ ਕੱਚਾ ਦੁੱਧ ਕਰ ਲੈਣਾ ਥੋੜ੍ਹਾ। ਚੰਗੀ ਤਰ੍ਹਾਂ ਪੇਸਟ ਬਣਾ ਕੇ ਫਿਰ ਕੱਪੜੇ ਨਾਲ ਹੀ ਤੁਸੀਂ ਇਹਨੂੰ ਕਰਨਾ ਆ, ਛੰਨੀ ਨਾਲ ਨਹੀਂ ਕਰਨਾ, ਕੱਪੜੇ ਨਾਲ ਕਰਿਓ, ਬੈਸਟ ਹੈ, ਵਧੀਆ ਕਰੀਮ ਬਣਦੀ ਹੈ ਉਹਦੇ ਨਾਲ। ਫਿਰ ਤੁਸੀਂ ਚੀਜ਼ਾਂ ਸਾਰੀਆਂ ਐਡ ਕਰਨੀਆਂ ਆ। ਮੈਂ ਤਾਂ ਦੱਸ ਰਹੀ ਕਿ ਤੁਸੀਂ ਮਿਰਚ ਮਸਾਲਾ ਉਹਦੇ ਵਿੱਚ ਵਗੈਰਾ ਪੀਸਿਆ ਹੋਏ ਤੇ ਤੁਸੀਂ ਉਹਦੇ ਵਿੱਚ ਚਾਵਲ ਦਾ ਪੇਸਟ ਬਣਾ ਲਓ ਤਾਂ ਫਿਰ ਤੁਹਾਡੇ ਮੂੰਹ ਦੇ ਉੱਪਰ ਜਲਣ ਹੋਵੇ। ਇਸ ਤਰ੍ਹਾਂ ਮੈਂ ਬੋਲ ਰਹੀ ਕਿ ਤੁਸੀਂ ਧਿਆਨ ਨਾਲ ਕਰਨੇ ਸਾਰੇ ਕੰਮ ਤੇ ਆਪਣੇ ਹੈਂਡ ਨੂੰ ਵੀ ਵਾਸ਼ ਕਰਨਾ। ਤੁਹਾਨੂੰ ਪਤਾ ਜਦੋਂ ਕਰੀਮ ਅਸੀਂ ਕੱਪੜੇ ਨਾਲ ਕੱਢਦੇ ਤਾਂ ਉਹ ਹੈਂਡ ਤੇ ਤਾਂ ਲੱਗਣੀ ਆ। ਆਪਣੇ ਹੈਂਡ ਨੂੰ ਵੀ ਚੰਗੀ ਤਰ੍ਹਾਂ ਵਾਸ਼ ਕਰਨਾ, ਫਿਰ ਹੀ ਉਹ ਕਰੀਮ ਤਿਆਰ ਕਰਨਾ ਤੁਸੀਂ। ਸਾਰੀਆਂ ਗੱਲਾਂ ਦਾ ਧਿਆਨ ਰੱਖਿਆ ਕਰੋ ਮੇਰੀਆਂ ਭੈਣਾਂ। ਇਹ ਕਰੀਮ ਰਾਤ ਨੂੰ ਲਗਾ ਕੇ ਸੌਣਾ ਤੁਸੀਂ, ਤਾਂ ਸਵੇਰੇ ਤੁਸੀਂ ਵੈਸੇ ਹੀ ਨੋਰਮਲ ਪਾਣੀ ਨਾਲ ਫੇਸ ਵਾਸ਼ ਕਰ ਸਕਦੇ ਜੇ, ਕੋਈ ਜ਼ਰੂਰਤ ਨਹੀਂ ਲਗਾਉਣ ਦੀ ਤੇ ਰਿਜ਼ਲਟ ਬਹੁਤ ਵਧੀਆ ਆਏਗਾ। ਇਹ ਤੁਸੀਂ ਕਰੀਮ ਬਣਾ ਕੇ 15 ਦਿਨ ਵਾਸਤੇ ਰੱਖੋ ਆਪਣੇ ਘਰ ਵਿੱਚ। ਜੋ ਵੀ ਮੇਰੀ ਵੀਡੀਓ ਦੇਖ ਰਿਹਾ ਨਾ ਜੀ, ਲਾਈਕ, ਸਬਸਕ੍ਰਾਈਬ ਔਰ ਸ਼ੇਅਰ ਪਲੀਜ਼ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਵੀ ਕਰਿਆ ਕਰੋ। Thank you ਜੀ ਸਾਰਿਆਂ ਨੂੰ।